ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਚਲੋ ਜੀ, ਸ਼ਾਮ ਦਾ ਟਾਈਮ ਹੋ ਚੁੱਕਿਆ, 6 ਵੱਜ ਗਏ ਨੇ ਤੇ ਅਸੀਂ ਸਮਾਰਦੇ ਹਾਂ ਸਾਗ। ਆ ਦੇਖੋ, ਆ ਇੰਨਾ ਕੁ ਸਾਗ ਧਰ ਲਾਂਗੇ, ਮੈਂ ਕਿਹਾ ਚੱਲ ਬਣ ਜੂਗਾ ਜਲਦੀ, ਹਨਾ। ਤੇ ਸਾਗ ਖਾਧੇ ਨੂੰ ਬਹੁਤ ਦਿਨ ਹੋ ਗਏ ਨੇ, ਸਬਜ਼ੀਆਂ ਦਾਲਾਂ ਹੀ ਨਹੀਂ ਮਾਣ ਹੈਗੀਆਂ, ਰੋਜ਼ ਜੀ ਉਤਰ ਜਾਂਦਾ ਸਬਜ਼ੀਆਂ ਤੋਂ, ਦਾਲਾਂ ਪਾਣੀਆਂ ਤੋਂ। ਮੈਂ ਕਿਹਾ ਚੱਲ ਅੱਜ ਸਾਗ ਧਰਦੇ। ਲੋ ਜੀ, ਫਟਾਫਟ ਮੈਂ ਸਾਗ ਸਮਾਰ ਕੇ, ਧੋ ਕੇ ਫਿਰ ਗੱਲ ਕਰਦੀ ਹਾਂ। ਲੋ ਜੀ, ਆਪਾਂ ਨੇ ਪਤੀਲਾ ਧਰ ਲਿਆ ਸੀ ਪਾਣੀ ਪਾ ਕੇ, ਹਨਾ। ਸਾਗ ਮੈਂ ਚੀਰ ਲਿਆ ਸੀ ਤੇ ਥੋੜਾ ਜਿਹਾ ਰਹਿ ਗਿਆ, ਸਾਰਾ ਚੀਰ ਕੇ ਪਾ ਦਿੱਤਾ ਸਾਗ ਮੈਨੇ। ਇੱਕ ਚੀਰਨੀ ਮੰਗਾਈ ਆ ਸਾਗ ਦੀ, ਜ਼ਿਆਦਾ ਨਹੀਂ ਮੰਗਾਈ ਹੈਗੀ। ਮੈਂ ਥੋੜਾ ਜਿਹਾ ਧਰਾਂਗੇ ਬਸ, ਜਿਹੜਾ ਜਲਦੀ ਬਣ ਜੇ। ਚਲੋ ਜੀ, ਇੰਨਾ ਸਾਗ ਚੀਰ ਕੇ ਪਾਉਂਦੇ ਆ, ਫਿਰ ਗੱਲ ਕਰਾਂ। ਲਸਣ ਵੀ ਛਿੱਲ ਲਿਆ ਤੇ ਇੱਕ ਪਿਆਜ਼ ਕੱਟ ਲਿਆ ਤੇ ਅਦਰਕ ਹੋ ਗਿਆ ਆਪਣਾ। ਤੇ ਹੁਣ ਇਹਨੂੰ ਆਪਾਂ ਕੁੰਡੇ ਸੋਟੇ ਨਾਲ ਰਗੜ ਲਾਂਗੇ ਆ, ਦਰਦਰਾ ਜਿਹਾ ਕਰ ਲਾਂਗੇ। ਦਰਦਰਾ ਜਿਹਾ ਕਰਕੇ ਫਿਰ ਪਾ ਦਾਂਗੇ ਆਪਾਂ ਸਾਗ ਦੇ ਵਿੱਚ। ਇੱਧਰ ਆਪਣਾ ਸਾਗ ਚੀਰ ਕੇ ਪਾ ਦਿੱਤਾ ਸੀ, ਨੂਣ ਮਿਰਚ ਪਾਤਾ। ਖੋਲ ਕੇ। ਲੋ ਜੀ, ਕਾਰਖਾਨੇ ਆਪਾਂ ਲੈ ਕੇ ਆਏ ਆ ਡੱਕਾ ਲਾਉਣ ਨੂੰ। ਮੈਂ ਕਿਹਾ ਚੱਲ ਜਲਦੀ ਬਣ ਜੂਗਾ ਹਨਾ, ਪਾਥੀਆਂ ਨਾਲ ਤਾਂ ਬਣਨਾ ਨਹੀਂ ਹੈਗਾ ਸਾਗ, ਡੱਕੇ ਨਾਲ ਬਣੂਗਾ। ਤੇ ਚੱਲ ਲਾ ਲੈਂਦੇ ਹਾਂ ਹਨਾ, ਛੇਤੀ ਰਿੱਝ ਪੈ ਜੂਗਾ, ਨਹੀਂ ਤਾਂ ਇੱਥੇ 9 ਵੱਜ ਜਾਣਗੇ। ਲਓ ਜੀ, ਇਹ ਲਾ ਦਿੱਤਾ। ਤੇ ਹੁਣ ਮੈਂ ਕਰ ਲੈਂਦੀ ਹਾਂ ਥੋੜਾ ਜਿਹਾ ਘਰ ਜਿਹੜਾ ਆਹ ਕੱਪੜਾ ਇਹ ਕੰਧ ਤੇ ਵਿਛਾਉਂਦੀ ਆ। ਲੋ ਜੀ, ਸਾਗ ਦੇਖੋ ਆਪਣਾ, ਪਤਾ ਨਹੀਂ ਲੱਗਦਾ ਹੈਗਾ ਇਹਦੇ ਕਰਕੇ, ਭਾਫ ਕਰਕੇ। ਬੜਾ ਟਾਈਮ ਆ ਗਿਆ ਸਾਗ ਨੂੰ। ਹਲੇ ਪਾਣੀ ਪਿਆ, ਮੈਂ ਕਿਹਾ ਚੱਲ ਜਦੋਂ ਪਾਣੀ ਜਿਹਾ ਸੁੱਕ ਗਿਆ ਨਾ, ਫਿਰ ਇਹਦੇ ਵਿੱਚ ਆਲਣ ਪਾ ਦਾਂਗੇ।
ਮਾੜਾ ਮਾੜਾ ਜਿਹਾ ਦੇਖਦਾ।
ਪਾਣੀ ਜ਼ਿਆਦੇ ਆ, ਧੂੰਆਂ ਪੈਂਦਾ ਅੱਖਾਂ 'ਚ।
2 ਮਿੰਟ ਹਿਲਾਉਣਾ ਬੰਦ ਕਰ, ਫਿਰ
ਦਿਖਦਾ ਨਹੀਂ ਪੁੱਤ ਉਹ ਭਾਫ ਕਰਕੇ।
ਦੇਖਦਾ, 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 ਦੇਖਦਾ।
ਪਾਣੀ ਪਿਆ ਹਲੇ। ਚਲੋ ਜੀ, ਜਦੋਂ ਸਾਗ ਘੋਟਾਂਗੇ ਤੁਹਾਨੂੰ ਦਿਖਾਵਾਂਗੇ ਕਿੰਨੇ ਟਾਈਮ ਵਜੇ, ਕਿਹੜੇ ਟਾਈਮ ਆਪਣਾ ਸਾਗ ਬਣਿਆ, ਕਿੰਨਾ ਟਾਈਮ ਆ।
ਹੁਣ ਤਾਂ 7 ਵੱਜ ਗਏ।
7 ਵਜੇ, ਬਸ ਕੋਈ ਨਾ, 7:30 ਵਜੇ ਨੂੰ ਸਾਗ ਵੀ ਘੋਟ ਦਾਂਗੇ, ਰੋਟੀ ਵੀ ਲੱਗ ਜਾਵਾਂਗੇ। ਲਓ ਜੀ, ਸਾਗ ਆਪਣਾ ਘੋਟਣ ਵਾਲਾ ਹੋ ਗਿਆ, ਸਾਰਾ ਪਾਣੀ ਸੁੱਕ ਗਿਆ। ਤੇ ਹੁਣ ਇਹਨੂੰ ਆਪਾਂ ਘੋਟ ਦਿੰਦੇ ਆ।
ਸੁੱਕਾ ਆਲਣੀ ਪਾਵਾਂਗੇ, ਗਿੱਲਾ ਕਰਕੇ ਨਹੀਂ ਪਾਉਂਦੇ ਹੈਗੇ ਆਲਣ। ਹੈ ਤਾਂ ਥੋੜਾ ਜਿਹਾ ਆ। ਲਓ ਜੀ, ਜਦੋਂ ਆਪਣਾ ਸਾਗ ਘੁੱਟ ਗਿਆ ਨਾ, ਤੇ ਫਿਰ ਤੁਹਾਨੂੰ ਦਿਖਾਵਾਂਗੇ ਕਿੱਦਾਂ ਦਾ ਬਣਿਆ। ਗੁਰਦੁਆਰਾ ਸਾਹਿਬ ਲੱਗੇ ਹੋਏ ਨੇ ਦੀਵਾਨ, ਤੇ ਦੀਵਾਨ ਸ਼ੁਰੂ ਹੋ ਗਏ ਨੇ, ਤੇ ਰੋਟੀ ਨੂੰ ਵੀ ਇੱਕ ਵੇਲਾ ਹੋ ਗਿਆ। ਕਹਿੰਦੇ ਹੁੰਦੇ ਨੇ ਇੱਕ ਵੇਲੇ ਦੀਆਂ ਟੱਕਰਾਂ। ਕਹਾਵਤ ਜੀ ਕਿਵੇਂ ਹੁੰਦੀ ਹੈ, ਮੈਂ ਤਾਂ ਭੁੱਲ ਵੀ ਗਈ। ਲੋ ਜੀ, ਸਾਗ ਆਪਣਾ ਹੋ ਗਿਆ ਰੈਡੀ। ਦੇਖੋ, ਬਹੁਤ ਵਧੀਆ ਬਣਿਆ, ਖਾਣ 'ਚ ਵੀ ਟੇਸਟ ਹੈ ਤੇ ਬਹੁਤ ਜ਼ਿਆਦਾ ਸਵਾਦ ਬਣਿਆ ਤੇ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਆ। ਤੇ ਹੁਣ ਮੈਂ ਪਾਉਣੀ ਇਹਦੇ ਵਿੱਚ ਧਨੀਆ ਚੀਰ ਕੇ। ਫੜੀ ਪੁੱਤ। ਲਓ ਜੀ, ਧਨੀਆ ਚੀਰ ਕੇ ਪਾ ਦਿੰਦੇ ਆ। ਤੜਕਾ ਨਹੀਂ ਲਗਾਉਂਦੇ ਹੈਗੇ, ਤੜਕਾ ਲਾਵਾਂਗੇ ਕੱਲ੍ਹ ਨੂੰ ਦੁਪਹਿਰ ਨੂੰ। ਸੁਬਾਹ ਲਾਹੂੰਗੀ ਮੈਂ ਮੇਥੀ ਵਾਲੀਆਂ ਰੋਟੀਆਂ। ਤੇ ਸਰਦਾਰ ਜੀ ਨੂੰ ਮੈਂ ਕਰ ਦਿੱਤਾ ਫੋਨ, ਐ ਵੀ ਭਾਈ ਆ ਜਾਓ, ਨਹਾ ਕੇ ਰੋਟੀ ਖਾ ਲਿਓ ਹਨਾ। ਸਰਦਾਰ ਜੀ ਕਹਿੰਦੇ ਮੈਂ ਆਉਣਾ ਬਸ, ਕਹਿੰਦੇ ਇੱਕ ਪੱਲਾ ਰਹਿ ਗਿਆ ਤਿਆਰ ਕਰਨ ਵਾਲਾ, ਕਹਿੰਦੇ ਬਸ ਆ ਗਿਆ 5-7 ਮਿੰਟ 'ਚ। ਤੇ ਮੱਕੀ ਦਾ ਆਟਾ ਮੈंने ਛਾਣ ਲਿਆ ਏ। ਤੇ ਸਿੰਮੂ ਖਾਊਗਾ ਗੋਭੀ ਸਬਜ਼ੀ ਨਾਲ ਰੋਟੀ। ਮਿੰਦੋ, ਤੂੰ ਸਾਗ ਨਾਲ ਖਾਏਗਾ ਪੁੱਤ? ਹੈ ਮਿੰਦੋ ਕਹਿੰਦਾ ਮੈਂ ਸਾਗ ਨਾਲ ਹੀ ਖਾ ਲੂੰਗਾ। ਗਰਮੀ ਦੇ ਵਿੱਚ ਧਨੀਆ ਹੁੰਦਾ ਨਹੀਂ ਹੈਗਾ ਟੇਸਟੀ, ਗਰਮੀ 'ਚ ਵੀ ਲੱਗਦਾ ਧਨੀਆ ਹਨਾ। ਲਓ ਜੀ, ਆਪਾਂ ਕੜਛੀ ਫੇਰ ਕੇ ਦਿਖਾਉਂਦੇ ਹਾਂ ਤੁਹਾਨੂੰ ਸਾਗ 'ਚ। ਦੇਖੋ, ਸਾਗ ਕਿੰਨਾ ਵਧੀਆ ਬਣਿਆ, ਨਾਲੇ ਲੇਟ ਧਰਿਆ ਸੀ, ਫਿਰ ਵੀ ਦੇਖ ਲਓ ਬਣ ਗਿਆ। ਚਲ ਆਏ ਆ ਵੀ ਆਪਣੇ ਦੋ ਡੰਗ ਸਰ ਜਾਣਗੇ, ਹੁਣ ਖਾਧਾ ਜਾਊਗਾ, ਕੱਲ੍ਹ ਦੁਪਹਿਰ ਤੱਕ ਖਾਧਾ ਜਾਊਗਾ, 4 ਕੁ ਦਿਨਾਂ ਬਾਅਦ ਫੇਰ ਧਰ ਲਾਂਗੇ। ਲਓ ਜੀ, ਆਪਾਂ ਪਤੀਲਾ ਨੀਚੇ ਲਾ ਦਾਂਗੇ ਤੇ ਇਹਦੇ ਧਰ ਲੈਂਦੇ ਆ ਤਵਾ, ਤੇ ਆਟਾ ਆਪਾਂ ਮਿਕਸ ਕਰਕੇ ਗੁੰਨਾਂਗੇ। ਥੋੜਾ ਜਿਹਾ ਕਣਕ ਦਾ ਪਾ ਲਿਆ, ਥੋੜਾ ਜਿਹਾ ਪਾ ਲਿਆ ਮੱਕੀ ਦਾ। ਤੇ ਲਓ ਜੀ, ਜਿਸ ਜਿਸ ਨੇ ਵੀ ਸਾਗ ਖਾਣਾ ਤਾਂ ਆ ਜਾਓ, ਮੱਕੀ ਦੀ ਰੋਟੀ ਨਾਲ ਸਰਸੋਂ ਦਾ ਸਾਗ ਖਾਓ, ਬਹੁਤ ਜ਼ਿਆਦਾ ਟੇਸਟੀ ਆ। ਵਿੱਚ ਪਾਵਾਂਗੇ ਮੱਖਣੀ ਤੇ ਨਾਲ ਹੋਊਗੀ ਲੱਸੀ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੋ ਵੀ ਮੇਰੇ ਚੈਨਲ ਤੇ ਪਹਿਲੀ ਵਾਰ, ਫਸਟ ਵਾਰ, ਪਹਿਲੀ ਵਾਰ ਆਇਆ ਤਾਂ ਪਲੀਜ਼ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਮੇਰੀ ਇਹ ਸਾਗ ਵਾਲੀ ਵੀਡੀਓ ਵਧੀਆ ਲੱਗੀ ਹੋਊਗੀ। ਲੈ ਕੇ ਆਂਦੇ ਰਹਾਂਗੇ ਡੇਲੀ ਵਲੌਗ, ਪਰ ਅੱਜ ਮੈਥੋਂ ਵਲੌਗ ਨਹੀਂ ਪਾਇਆ ਗਿਆ ਕਿਉਂਕਿ ਅੱਜ ਮੇਰਾ ਚਿੱਤ ਥੋੜਾ ਜਿਹਾ ਢਿੱਲਾ ਸੀ।
ਤੇ ਬੁਖਾਰ ਜਿਹਾ ਚੜ੍ਹਦਾ ਸੀ, ਉਹਦੇ ਕਰਕੇ ਮੈਥੋਂ ਕੋਈ ਵਲੌਗ ਸ਼ੂਟ ਨਹੀਂ ਹੋਇਆ ਹੈਗਾ, ਤੇ ਇਸ ਲਈ ਫਿਰ ਮੈਂ ਹੁਣ ਸਾਗ ਦੀ ਵਲੌਗ ਸ਼ੂਟ ਕਰ ਲਿਆ। ਤੇ ਬਾਕੀ ਕਮੈਂਟ ਕਰਕੇ ਦੱਸਿਓ ਐਵੇਂ ਤੁਹਾਨੂੰ ਸਾਗ ਮੇਰਾ ਕਿੱਦਾਂ ਦਾ ਲੱਗਿਆ। ਤੇ ਦੇਖ ਲਓ, 6 ਵਜੇ ਮੈਂ ਸਾਗ ਧਰਿਆ ਸੀ, 7:30 ਹੋ ਚੁੱਕੇ ਨੇ, ਹਲੇ ਹੋਏ ਵੀ ਨਹੀਂ ਹੋਣਗੇ ਹਲੇ 7:30। 1.5 ਘੰਟੇ 'ਚ ਮੇਰਾ ਸਾਗ ਪੂਰਾ ਤਿਆਰ ਹੋ ਗਿਆ। ਤੇ ਹੁਣ ਮੈਂ ਬਣਾਉਣੀ ਆ ਰੋਟੀ। ਲੋ ਜੀ, ਰੋਟੀ ਜਿਹਨੇ ਵੀ ਖਾਣੀ ਆ ਤਾਂ ਆ ਜਾਓ, ਗਰਮ ਗਰਮ ਰੋਟੀ ਖਾ ਲਓ ਸਾਗ ਨਾਲ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ, ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊ। ਲੈ ਕੇ ਆਵਾਂਗੇ ਇੱਕ ਹੋਰ ਵੀਡੀਓ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।